ੴ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪੇ ਆਦ ਸਚੇ ਜੁਗਾਦ ਸਚੇ ਹੈ ਬੀ ਸਚੇ ਨਾਨਕ ਹੋਸੀ ਦੀ ਸਚੇ ਸੋਚੈ ਸੋਚ ਨ ਹੋਵਈ ਜੇ ਸੋਚੀ ਲਖਵਾਰ ਤੁਪੈ ਤੁਪ ਨ ਹੋਵਈ ਜੇ ਲਾਇ ਰਹਾ ਲੈ ਬਤਾਰ ਭੁਖਿਆ ਭੁਖ ਨ ਕਰੀ ਜੇ ਬੰਨਾਪੁਰਿਆ ਭਾਰੇ ਸੈ ਸਣਾਉ ਨਾ ਕੋਈ ਤੋ ਇਤਨਾ ਚੱਲੇ ਨਾਲ ਕਿਉ ਸਚਿਆਣਾ ਹੋਈ ਏ ਕਿਉ ਬੂੜੇ ਤੁੱਤੇ ਕਾਲ ਹੁਕਮ ਨਜਾਈ ਚੱਲਣਾ ਨਾਲ ਕਿਖਿਆ ਨਾਲੇ ਹੁਕਮੀ ਹੋਵਨ ਆਕਾਰੇ ਹੁਕਮ ਨਾ ਕਿਹਾ ਜਾਈ ਹੁਕਮੀ ਹੋਵਨ ਜੀ ਹੁਕਮ ਮਿਲੈ ਵੜਿਆਈ ਹੁਕਮੀ ਉਤਮਨੀ ਸੁਖਮ ਲਿਖ ਦੁਖ ਸੁਖ ਪਾਈ ਏ ਇਤਨਾ ਹੁਕਮੀ ਬਖਸੀਸ ਏ ਕਿ ਹੁਕਮੀ ਸਦਾ ਭਾਈ ਏ ਹੁਕਮੇ ਅੰਦਰ ਸਭ ਕੋ ਬਾਹਰੇ ਹੁਕਮ ਨਾ ਕੋਈ ਨੌਂ ਨਿਕੋ ਪੁਖਮੇਂ ਦੇ ਬੁਧੇ ਕਾਹੋਂ ਮੈਂ ਕਹਿ ਨਾ ਕੋਈ ਦਾਵੇ ਕੋ ਤਾਣੇ ਹੋਏ ਕਿ ਸੈਤਾਨ ਦਾਵੇ ਕੋ ਦਾਜਾਂਲੇ ਨਿਸ਼ਾਨ ਦਾਵੇ ਕੋ ਗੁਣੜਿਆ ਆਚਾਰ ਦਾਵੇ ਕੋ ਵਿਦਿਆਕ ਤੁਮੇ ਚਾਰ ਦਾਵੇ ਕੋ ਸਾਜ ਕਰੇ ਤਨਖੇ ਦਾਵੇ ਕੋ ਜੀ ਲੈ ਫਿਰਦੇ ਦਾਵੇ ਕੋ ਜਾ ਪੈ ਦੇ ਸੈ ਦੂਰੇ ਦਾਵੇ ਕੋ ਵਖੇ ਹਾਜ਼ਰਾ ਹਜ਼ੂਰੇ ਕਥਨਾ ਕਥੀ ਨਾ ਆਵੇ ਟੋਟ ਕਥ ਕਥ ਕਥੀ ਕੋਟੀ ਕੋਟ ਕੋਟ ਦੇਦਾ ਦੇ ਲੇ ਦੇ ਥਕ ਪਾਏ ਜੁ ਗਾਜ ਮੰਤਰ ਖਾਈ ਖਾਏ ਹੁਕਮੇ ਹੁਕਮ ਚਲਾਏ ਰਹੋ ਨਾਨਕ ਰਿਕਸੇ ਵੇ ਪ੍ਰਵਾਹ ਸਾਚਾ ਸਾਹਿਬ ਸਾਚਨਾਏ ਭੱਖਿਆ ਭੋਵਾ ਪਾਰੇ ਆਖੇ ਮੰਗੇ ਦੇ ਦੇ ਦਾਤਰੇ ਦਾਤਾਰ ਫਿਰ ਕਿ ਅੱਗੇ ਰੱਖੀਐ ਜਿਸ ਦੇ ਸਰਬਾਰ ਮੋਖੇ ਬੋਲਣ ਬੋਲੀਐ ਜਿਸੁ ਹਰਿ ਪਿਆਰ ਅੰਮ੍ਰਿਤ ਵੇਲਾ ਸਚਨਾ ਉਟਿਆਈ ਵਿਚਾਰੇ ਪਰਮੀ ਆਵੇ ਕਪੜਾ ਨਦਰੀ ਮੋਖ ਦੁਆਰ ਨਾਨਕ ਤੇ ਵੇ ਜਾਣੀਐ ਸਭਾ ਪੈ ਸਚਿਆਰਿ ਭਾਪਿਆ ਨਾ ਜਾਏ ਕੀਤਾ ਨਾ ਹੋਏ ਅਪਿਆ ਆਪਣੇ ਜਨ ਸੋਏ ਜਿਨ세 ਵਿਆਤਨ ਪਾਇਆ ਮਾਨ ਨਾਂ ਨਗਾਏ ਗੁਣੀ ਨਿਹਾਨ ਗਾਵਿਆ ਸੋਈਏ ਮਨ ਰਖਿਏ ਭਾਵ ਸੁਖ ਪਰ ਹਰ ਸੂ ਘਰ ਲੈ ਜਾਏ ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਿਆ ਸਮਾਈ ਗੁਰੇ ਸਤਗੁਰੂ ਗੋਲਕ ਬਰਮਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਆਖ ਨਾਹੀ ਤੈ ਰਾਤਖ ਨਜਾਈ ਬੁਰਾ ਇੱਕ ਦੇਹ 부ਝਾਈ ਸਭਨਾ ਜੀਆਂ ਕਾਇਕ ਦਾਤਾ ਸੋ ਮੈਂ ਸਿਰਸ ਨੰਦਾਈ ਤੀਰਤਨਾਵਾ ਜੇ ਕਿਸ ਭਾਵਾ ਮੇਂ ਭਾਣੇ ਤੇ ਨਾਏ ਕਰੀ ਜੇ ਕਿਸ ਨੂੰ ਪਾਈ ਵਿਖਾਂ ਮਰਮਾਕੇ ਮਿਲ ਲੈ ਲਈ ਮਧੁ ਜ ਰਤਨ ਜਵਾਹਰ ਮਾਨਿਕ ਜੇਤੀ ਕੁੁਰਗੇ ਸਿੱਖ ਸੁਣੀ ਬੁਰਾ ਇੱਕ ਦੇ ਬੁਧਾਈ ਸਭਨਾ ਜੀਆਂ ਕੈਕ ਦਾਤਾ ਸੋ ਮੈਂ ਸਰ ਨਾ ਜਾਇ ਜੇ ਚਾਰੇ ਆਰ ਜਾ ਹੋਰ ਦਾ ਸੁਣੀ ਹੋਏ ਨਾ ਖੜਾਂ ਜਾਨੀਆਂ ਨਾਲ ਚਲੇ ਸਭ ਕੋਏ ਚੰਗਾ ਨਾਮ ਰਖਾ ਕੇ ਜਸ ਕੀ ਰੱਜ ਗਲੇ ਜੇ ਕਿਸ ਨਦਰ ਨਾ ਆਵੇ ਤਾਂ ਬਾਤ ਨ ਪੁੱਛੇ ਕੇ ਕੀਤਾ ਅੰਦਰ ਪੀਠ ਕਰ ਦੋਸੀ ਦੋਸ ਧਰੇ ਨਾ ਉਹਨੇ ਕਿਰਗੁਣ ਗੁਣ ਕਰੇ ਭਉਮੰਤੀਆਂ ਗੁੰਡੇ ਤੇ ਹਾ ਕੋ ਨ ਸੁਝਈ ਜੇ ਤਿਸ ਗੁਣ ਕੋਈ ਕਰੇ ਸੁਣੈ ਸਿੱਧ ਪੀਰ ਸੁਨਾਥ ਸੁਣੈ ਮਰ ਭੌਲ ਆਕਾਸ਼ ਸੁਣੈ ਦੀਪ ਲੋਪਾ ਤਾਲ ਸੁਣੈ ਕੋ ਨ ਸਕੈ ਤਾਲ ਨਾ ਉਹਨੇ ਭਗਤਾ ਸਦਾ ਵਿਗਾਸ ਸੁਣੈ ਦੁਖ ਪਾਪ ਤਾ ਨਾਸ਼ ਸੁਣੈ ਈਸਰ ਬ੍ਰਹਮਾ ਇੰਦੇ ਸੁਣੈ ਮੁਕਤ ਸਲਾਹਨ ਮੰਨਦੇ ਸੁਣੈ ਜੋਗ ਜਗਤਨ ਫੇਦ ਸੁਣੈ ਸਾਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੁਖ ਪਾਪ ਕਾ ਨਾਸ ਸੁਣੈ ਸਤ ਸੰਤੋਗਿਆਨੇ ਸੁਣੈ 68 ਕਾ ਇਸਨਾਨੇ ਸੁਣੈ ਪੜ ਪੜ ਪਾਵੇ ਮਾਨ ਸੁਣੈ ਲਾਗੇ ਸਹਿ ਧਿਆਨੇ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੁਖ ਪਾਪ ਕਾ ਨਾਸ ਸੁਣੈ ਸਰਾਗੁਣਾ ਕੇ ਗਾਹ ਸੁਣੈ ਸੇਖ ਪੀਰ ਪਾਤਹਾ ਸੁਣੈ ਅੰਧੇ ਪਾਵੇ ਰਾਹ ਸੁਣੈ ਹਾਕ ਹੋਵੇ ਅਕਾਹ नानक तो भगत सदा विगास सुने दुख पाप का नाश मनने की गई न जाए जे को कहे पीछे मन्ने का व्य विचार ऐसा नाम निरंजन होए जे को मन जाने मन को मने सुर्खो वे मन बुद्ध मन ने सगल भवन के शुद्ध मने मोह चोटा ना खाए मने जम के साथ न जाए ऐसा नाम निरंजन होए जेको मन जाने मन कोए मन्ने मार्ग ठाक न पाए मन्ने पसु परगट जाए मन्ने मगन चले पंथ मन्ने धर्म से ती संबंध ऐसा नाम निरंजन होए जेको मन जाने मन कोए मन्ने पावे मोक द्वार मन्ने परवारे साधारण मन्ने तारे तारे गुरु सिख मन्ने नाम भवे न भिके ऐसा नाम निरंजन होए जेको मन जाने मन कोए पंच परवान पंच परधाने पंचे पावे दरगमान पंचे सोहे दर जान पंचताकुल एक ध्यान जे को कह करे विचार परदे काय करन नाही सुमारे भौल धर्म दया का पूत संतोष आप्रख्या जन सूत जे को बुझे होए सचियार धवले ऊपर के ता भार भरती होर परे होर होर किसे भार तले कौन जोर जी जात रंगा के नाम सब नाल क्या बनी कलाम ਯੋ ਲੈ ਖਾਲਿਕ ਜਾਣੇ ਕੋਰੇ ਲੇਖਾਲਿ ਕੇ ਆਗੇ ਤਾ ਹੋਏ ਕੀਤਾ ਤਾਨ ਸਵਾਲੇ ਰੂਪ ਕੀਤਾ ਤਾਤ ਜਾਣੇ ਕੌਣ ਕੂਤ ਕੀਤਾ ਪਸਾਉ ਏ ਕੋ ਕਵਾਉ ਇਸ ਤੇ ਹੋਏ ਲਖ ਦਰਿਆਵ ਕੁਦਰਤ ਕੌਣ ਕਹਾ ਵਿਚਾਰੇ ਵਾਰਿਆਂ ਜਾਵਾ ਏਕ ਵਾਰ ਜੋਤਰ ਭਾਵੇ ਸਾਈ ਭਲੀਕਾਰ ਹੋ ਹਸਦਾ ਸਲਾਮਤੇ ਨਿਰੰਕਾਰੇ ਅਸੰਖ ਜਪ ਅਸੰਖ ਭਾਉ असङ्ख पूजा असङ्ख तकाउ असङ्ख ग्रन्थमुखवेदपाठ असङ्ख जोग्मनरय उदास असङ्ख भगत गुणे ज्ञानविचारे असङ्ख्यती असङ्ख दातारे असङ्ख सूर्मुहुः भक्सार्य असङ्ख मौल्यलायकारि कहा विचार्य वारि न जावा एक वारि भावे साई भलिकारे ऊ सदा सलामते निरङ्कारे असङ्ख मूर्ख अन्धघोरि असंख चोर हराम कोरे असंख अमर कर जाहे जूर असंख गलवट हत्या कमाए असंख पापी पाप कर जाहे असंख कूड़या रे कूड़े फिराए असंख मलेच मल बखाये असंख निडके सिर करे भार नांव इक नीच करे विचार वारिया ना जावा एक वार जो तुद भवे साईं अधिकार तू सदा सलामत निरंकार असंक नाव असंक था अगम अगम असंकलो असंक, असंक हे श्रभारो अखरी नाम कृसाला अखरी ज्ञानवी गुणदा अखरी लिखण बोलणवान अखरा सिर संजोग बखान जिन्ने लिखे ती सिर नाहे ज्यों फरमाए त्यों ताहै जेता तीता चेता नाव हिंडावे नाही कोथां कुदरत कै कवणे कहा विचारे वारिया न जावा एक वार जो तनु भावे साई भलिका ਸਦਾ ਸਲਾਮਤੇ ਨਿਰੰਕਾਰ ਮਰੀਏ ਹੱਥ ਪੈਰ ਕੰਡੇ ਪਾਣੀ ਭੋਤੇ ਉਤਰਸਕੇ ਮੋਤ ਪਲੀਤੇ ਕੱਪੜ ਹੋਏ ਦੇ ਸਾਬੂਨ ਲਈਏ ਉਹ ਧੋਏ ਮਰੀਏ ਮਤ ਪਾਪਾ ਗਏ ਸੰਗ ਉਹ ਧੋਬੈ ਨਾਵੇਂ ਕੈ ਰੰਗੇ ਉੰਨੀ ਪਾਪੀ ਆਖਣ ਨਾਹੀਂ ਅਕਰਤ ਕਰ ਨਾ ਲਿਖ ਲੈ ਜਾਓ ਆ ਬੇਬੀਜ ਆਪੇ ਖਾਓ ਨਾਨਕਾ ਹੁਕਮਿ ਆਵੋ ਜਾਓ ਤੀਰਥ ਤਪ ਦਇਆਦਤ ਦਾਨ ਜੇ ਕੋ ਪਾਵੇ ਤਿਲਕਾ ਮਾਨ ਸੁਨਿਆ ਮਨਿਆ ਮਨ ਕੀਤਾ ਬਾਉ ਅੰਦਰ ਗੱਤੀ ਰਖ ਮੱਲਾਓ ਸਦੋਂ ਤੇਰੇ ਮੈਂ ਨਾ ਹੀ ਕੋਏ ਵੇਣ ਗੁਣ ਪੀਤੇ ਭਗਤ ਨਾ ਹੋਏ ਸਵਾਸ ਆਤ ਬਾਣੀ ਬਰਮਾਓ ਸਤ ਸੁਹਾਣ ਸਦਾ ਮਨ ਚਾਉ ਕੌਣ ਸਵੇਲਾ ਵਤ ਪਾਉਣ ਕੌਣ ਥਿਤ ਕਾਉਣ ਵਾਰੇ ਕੌਣ ਸਿਰਤੀ ਮਾਉ ਕੌਣ ਜਿਤ ਹੋਆ ਆਕਾਰ ਵੇਲ ਨ ਪਾਇਆ ਪੰਡਤੀ ਜੇ ਹੋਵੇ ਲੇ ਕੁਰਾਨ ਵਕਤ ਨ ਪਾਇਓ ਕਾਦੀਆਂ ਜੇ ਲਖਣ ਲੇ ਕੁਰਾਨ ਇਤਵਾਰ ਨਾ ਜੋਗੀ ਜਾਣੇ ਰੁਕਮਾਉ ਨਾ ਕੋ ਹੋਏ ਜਾ ਕਰਤਾ ਸਿਰ ਤੇ ਕੋ ਸਾਹੇ ਆਪੇ ਜਾਣੇ ਸੋਈ ਕਿ ਪ੍ਰਿਆਤਾ ਕਿਉ ਸਲਾਹੀ ਕਿਉ ਵਰਨੇ ਕਿਉ ਜਾੜਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੇ ਨਾਨਕ ਦੇਖੋ ਆਪੋ ਜਾਣੇ ਅਗੇ ਗਿਆਨ ਨਾ ਸੋਹੇ ਪਾਤਾ ਨਾ ਪਾਤਾ ਨ ਲਖੇ ਆਗਾਸ ਆਯਾ ਦਾਸ ਓਣਕ ਓਣਕ ਭਾਲ ਥਕੇ ਵੇਦ ਕਹਿਮ ਚਿਤਵਾਤ ਸੇਸ 18 ਕੈਨ ਕਤੀਬ ਅਸਲੂ ਇੱਕ ਧਾਤ ਲਿਖਾ ਹੋਏ ਕਨਕੇ ਲਿਖੇ ਹੋਏ ਵਿਨਾਸ਼ ਨਾਮ ਇੱਕ ਵੱਡਾ ਆਖੀਏ ਆਪੇ ਜਾਣੇ ਆਪ ਸਲਾਹੀ ਸਲਾਮ ਕੀਤੀ ਸੁਤ ਨਾ ਪਾਇਆ ਨਦੀਆਂ ਤੇ ਬਾ ਭਵੇਂ ਸਮੁੰਦਰ ਨ ਜਾਣਿਆ ਸਮੁੰਦਰ ਸਾ ਸੁਲਤਾਨੀ ਗਿਰਹਾ ਸੇ ਤੀ ਮਾਲ ਧਨ ਕੀੜੀ ਤੁਲ ਨ ਹੋਵਨੀ ਜੇ ਤੇ ਸੁਮਨੂ ਨਾ ਵੀਸਰੇ ਅੰਤ ਨ ਸਿਪਤੀ ਕਹਿਣ ਅੰੰਤ ਅੰਤ ਨ ਕਰੇ ਕਹਿਣ ਅੰੰਤ ਅੰਤ ਨ ਦੇਖਣ ਸੁਣਨ ਅੰੰਤ ਅੰਤ ਨ ਜਾਪੇ ਕਿਆ ਮਨ ਮੰਤ ਅੰਤ ਨ ਜਾਪੇ ਕੀਤਾ ਆਕਾਰ ਅੰਤ ਨ ਜਾਪੇ ਪਰਵਾਾਰ ਅੰਤ ਕਰਨ ਕੇਤੇ ਬਿਲਾਹਿ ਤਾਂ ਕੇ ਅੰਤ ਨ ਪਾਇ ਜਾਹਿ ਇਹੋ ਅੰਤ ਨ ਜਾਣੇ ਕੋਏ ਬੋਤਾ ਧਈਏ ਬੋਤਾ ਹੋਏ ਵੱਡਾ ਸਾਹਿਬ ਉਚਾ ਪਾਉ ਉਚੇ ਉਪਰ ਉਚਾਨਾ ਏ ਵਡੇ ਉਚਾ ਹੋਵੇ ਕੋਏ ਕਿਸੇ ਹੋਜੇ ਕੋ ਜਾਣੈ ਸੋਏ ਜੇਬੜ ਆਪ ਜਾਣੈ ਆਪ ਆਦੇ ਨਾਨਕ ਨਦਰੀ ਕਰਮੇ ਦਾਤ ਬਉਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਏ ਕਿਤੇ ਮੰਗੇ ਜੋਦਿਆ ਪਾਰ ਕਿਤੇ ਆ ਗਣਤ ਨਹੀਂ ਵਿਚਾਰ ਕਿਤੇ ਖਬ ਟੁੱਟੇ ਵਿਕਾਰ ਕਿਤੇ ਲੈ ਲੈ ਮੁਕਰ ਪਾਏ ਕਿਤੇ ਮੂਰਖਾ ਖਾਏ ਖਾਏ ਕਿਤੇ ਆ ਦੁਖ ਭੂਖ ਸਦਮਾਰ ਰਹਿ ਨਾ ਤੇਰੀ ਨਾ ਨਾਰ ਬੰਦ ਫਲਾ ਸਿਹਾਣੇ ਹੋਏ ਹੋਰ ਆਗ ਨਾ ਸਕੇ ਕੋਏ ਜੇ ਕੋ ਖਾਏ ਤੇ ਆਖਣ ਪਾਏ ਹੋ ਜਾਣੇ ਜੇ ਤੇ ਆ ਮੁਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਭੇਕੇ ਕੇ ਜਿਸ ਨੂੰ ਬਖਸੇ ਸਿਖਤ ਸਲਾਹ ਨਾਮਿਕ ਬਾਦਸ਼ਾਹੀ ਬਾਦਸ਼ਾਹ ਅਮੁਲ ਗੁਣ ਅਮੁਲ ਵਪਾਰੇ ਅਮੁਲ ਵਪਾਰੀਏ ਅਮੁਲ ਭੰਡਾਰੇ ਅਮੁਲ ਆਵੇ ਅਮੁਲ ਲੈ ਜਾਏ ਅਮੁਲ ਭਾਇ ਅਮੁਲ ਲਾ ਸਨਾਏ ਅਮੁਲ ਧਰਮ ਅਮੁਲ ਦੀਪਾਨ ਅਮੁਲ ਤੁਲ ਅਮੁਲ ਪ੍ਰਮਾਣ ਅਮੁਲ ਬਖਸੀਸ ਅਮੁਲ ਨਿਸ਼ਾਨ ਅਮੁਲ ਕਰਮ ਅਮੁਲ ਪ੍ਰਮਾਣ ਅਮੁਲੋ ਅਮੁਲ ਆਖਿਆ ਨਾ ਜਾਏ ਆਖ ਆਖ ਰਹੇ ਲਿਵਲਾਏ ਆਖੇ ਵੇ ਪਾਠ ਪੁਰਾਣ ਆਖੇ ਬੜੇ ਕਰੇ ਵਖਿਆਣ ਆਖੇ ਬਰਮੇ ਆਖੇ ਹਿੰਦਨੇ ਆਖੇ ਗੋਪੀ ਤੈ ਗੋਵਿੰਦ ਆਖੇ ਕੀ ਸਰ ਆਖੇ ਸਿੱਧ ਆਖੇ ਕੇਤੇ ਕੀਤੇ ਬੁੱਧ ਆਖੇ ਦਾਨੋ ਆਖੇ ਦੇਵ ਆਖੇ ਸੁਨਰ ਮੁੰਜਨ ਸੇਵ ਕੇਤੇ ਆਖੇ ਆਖਣ ਪਾਏ ਕੇਤੇ ਕਹਿ ਕੇ ਉਠ ਉਠ ਜਾਹੇ ਤੇਤੇ ਕੀਤੇ ਹੋਰ ਕਰੇ ਆਪ ਨਾ ਸਕੇ ਕੀ ਕੇ ਜੇਵੜ ਭਾਵੇ ਤੇਵੜ ਹੋਏ ਨਾਨਕ ਜਾਣੇ ਸਾਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਕਲ ਕੇ ਸਿਰਗਾ ਵਾਰਾਂ ਗਾਵਾਰ ਸੋਦਰ ਕੇ ਹਾਰ ਸੋਹਰ ਕੇ ਹਾਰ ਜਿਤ ਮੈਂ ਸਰਬ ਸੰਭਾਲੇ ਵਾਜੇ ਨਾ ਤਨੇ ਕਸ਼ੰਤਾ ਕੇਤੇ ਬਾਵਨ ਹਾਰੇ ਤੇਤੇ ਰਾਗ ਪਰਿਸ਼ੋਕੈ ਅੰਤੇ ਤੇਤੇ ਗਾਵਨ ਹਾਰੇ ਦਾਵੇਂ ਤੋਂ ਨੂੰ ਕੌਣ ਪਾਣੀ ਬੈ ਸੰਤਰ ਦਾਵੇ ਰਾਜਾ ਧਰਮ ਦੁਆਰੇ ਦਾਵੇਂ ਚਿਤ ਕੁ ਬਦਲ ਜਾਣੇ ਲਿਖ ਲਿਖ ਧਰਮ ਵਿਚਾਰੇ ਦਾਵੇਂ ਕੀ ਸਰਬਰਮਾ ਦੇਵੀ ਸੋਹਣ ਸਦਾ ਸਵਾਰੇ ਦਾਵੇਂ ਇੰਦਿੰਦਾਸਨ ਬੈਠੇ ਦੇਵਤਿਆਂ ਅੰਦਰ ਨਾਲੇ ਦਾਵੇਂ ਸਿੱਧ ਸਮਾਧੀ ਅੰਦਰ ਦਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕੜਾਰੇ ਗਾਵਨ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵੈ ਮੋਹਨੀਆ ਮਨੋਹਨ ਸਰਗਮਛ ਪਿਆਲੇ ਗਾਵੈ ਰਖਨੁ ਪਾਏ ਤੇਰੇ ਅਠਸਠੀ ਰਖ ਨਾਲੇ ਗਾਵੈ ਜੋਤ ਮਹਾ ਬਲਸੂਰਾ ਗਾਵੈ ਕਾਣੀ ਚਾਰੇ ਗਾਵੈ ਖੰਡ ਮੰਡਲ ਵਰ ਬੰਡਾ ਕਰ ਕਰ ਰਖੇ ਧਾਰੇ ਸੇ ਹੀ ਤੁਧ ਨੂੰ ਗਾਵੇ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰੁ ਕਿਤੇ ਗਾਵਨ ਸੇ ਮੈਂ ਚਿਤ ਨ ਆਵਨ ਨਾਨਕ ਕੀ ਆ ਵਿਚਾਰੇ ਸੋਈ ਸੋਈ ਸਦਾ ਸਚੁ ਸਾਹਿਬ ਸਾਚਾ ਸਾਚੀ ਨਾਲਿ ਅਬੀ ਹੁਸੀ ਜਾਇ ਨਾ ਜਸੀ ਰਚਨਾ ਜਿਨ ਰਚਾਈ ਰੰਗੀ ਰੰਗੇ ਭਾਤੇ ਕਾਰ ਕਰ ਜਿਨ ਸੀ ਮਾਇਆ ਜਿਨ ਨੂੰ ਪਾਈ ਪਰ ਪਰਵੇਖੇ ਕੀਤਾ ਆਪਣਾ ਜਿਮ ਕਿਸ ਦੀ ਵੜਿਆਈ ਜੋ ਤਿਸ ਸੁਭਾਵੇ ਸੋਈ ਕਰਸੀ ਹੁਕਮ ਨਾ ਕਰਣਾ ਜਾਇ ਸੋ ਬਾਤ ਸਾਹ ਸਾਹ ਬਾਤ ਸਾਹਿਬ ਨਾ ਨਿਕਰੇਣ ਰਹਿ ਜਾਇ ਹੰਦਾ ਸੰਤੋਖ ਸੰਪਰਜੋਨੀ ਧਿਆਨ ਕੀ ਕਰੇ ਜੀ ਬੂਤ ਚਿੰਤਾ ਕਾਲ ਕੁਆਰੀ ਕਾਇਆ ਜੁ ਡੰਡਾ ਪ੍ਰਤੀਤ ਆਈ ਪੰਥੀ ਸਭ ਜਮਾਤੇ ਮਨ ਜੀਦੇ ਜਗ ਜੀਤ आदेश तिसे आदेश आप अनिल अनाद अनाहत जुग जुग एकोवेश हो पर ध्यान दिया भंडारन खड़खड़वाजे नाद आप नाथ नाती सबजा की रिछत और आषाद संयोग में जोग दोय तार चलावे लेखे आवे भाद आदेश तिसे आदेश आप आद अनिल अनाद अनाहत जुग जुग एकोवेश टिका मई जुग द्वय आई निंदले प्रमाण ਇਕ ਸੰਸਾਰੀ ਇਕੰਡਾਰੇ ਇਕਲਾਏ ਦੀਮਾਨ ਜਿਉ ਕਿਸ ਮਾਵੇ ਤੇ ਚਲਾਵੇ ਜਿਉ ਹੋਵੇ ਪ੍ਰਮਾਨ ਉਹ ਵੇਖੇ ਉਹ ਨਾ ਨਦਰ ਨਾ ਆਵੇ ਬਖਤਾ ਏਓ ਵਿਰਾਨ ਆਦੇਸ ਕੋ ਆਦੇਸ ਆਪ ਅਨਿਲ ਅਨਾਦ ਅਨਾਹਤੇ ਜੁਗ ਜੁਗ ਏ ਹੋਵੇ ਸੋ ਅਸ ਲੋਏ ਲੋਏ ਭੰਡਾਰ ਜੋ ਵਿਸਾਇਆ ਸੋ ਏ ਕਵਾਰ ਕਰ ਕਰਵੇ ਕੈ ਸਰ ਜਨਹਾਰ ਨਾਮ ਸਚਿ ਕਿਤਾ ਕੀ ਬਾਰ ਆਦੇਸ ਸਿ ਹੈ ਆਦੇਸ आं अनिल अनाद अनाहते जुग जुग एकोए इकलो नी लखो 몰कोए लखोए लखोए लगदे लख लग लग बेड़ा आके एक नाम जगदीश ए तरह पत पौणियां चढ़िए होए एकीस सुंगला आकाश की कीता आए रीस नाम इक नदरी पाईए पूरी पूड़े की आत्म जोर को पैना जोर जोर ना मंगण दे न जोर जोर ना जीवन मरण न जोर जो नाराज माल منصور ਜੋੜ ਨਾ ਸੁਰਤੀ ਗਿਆਨ ਵਿਚਾਰੇ ਜੋੜ ਨਾ ਜੁਗਤੀ ਸੁਭੈ ਸੰਸਾਰੇ ਜਿਸ ਹੱਥ ਜੋਰ ਘੜ ਵੇਖੈ ਸੋਏ ਨਾ ਨਿ ਕੋ ਉਤਮ ਨੀਚ ਨ ਕੋ ਰਤੀ ਰੁਤਿ ਤਿਤਿਵਾਰੇ ਕੋ ਕਣੀ ਅਗਨੀ ਪਤਾਲ ਤਿਸਵਿਧ ਭੱਤੀ ਥਾਪ੍ਰੀ ਭੰਸਾਲੇ ਤਿਸਵਿ ਜੀਵਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰੇ ਸੱਚਾ ਸੱਚਾ ਦਰਬਾਰ ਜਿੱਥੇ ਸੋਹਣ ਪੰਚ ਪਰਵਾਣੇ ਨਦਰੀ ਕਰਮ ਪਵੇ ਨਿਸ਼ਾਨ ਕਚ ਪਕਾਈ ਉਥੇ ਪਾਏ ਨਾਂ ਉਨਕ ਗਿਆ ਜਾਂਤੇ ਜਾ ਧਰਮ ਕਣ ਕਾ ਇਹੋ ਧਰਮ ਗਿਆਨ ਕਣ ਕਾ ਆਖੋ ਕਰਮ ਕیتے ਪਵਨ ਪਾਣੀ ਵੈ ਸੰਤਲ ਕیتے ਕਾਲ ਮਹੇਤ ਕیتے ਵਰਨੇ ਘੜ ਤੇ ਘੜੀਏ ਰੂਪਤਨਪ ਕੇਲੇ ਕیتے ਆ ਕਰਮ ਭੂਮੀ ਮੇਰ ਕਿਤੇ ਕیتے ਭੂਪ ਦੇਸ ਕیتے ਇੰਦ ਚੰਦ ਸੂਰ ਕਿਤੇ ਕیتے ਮੰਨਲ ਦੇਸ ਕਿਤੇ ਸਿੱਧ ਬੁੱਧ ਨਾਥ ਕਿਤੇ ਕਿਤੇ ਦੇਵੀ ਰੇ ਕਿਤੇ ਦੇਵਦਾਨਮੁ ਮਨ ਕਿਤੇ ਕਿਤੇ ਰਤਨ ਸਮੰ ਕਿਤੇ ਆਖਾੜੀ ਕਿਤੇ ਆ ਬਾਣੀ ਕਿਤੇ ਪਾਤਨ ਰੇ ਕਿਤੇ ਅਸੁਰ ਕੀ ਸੇਵਕ ਕਿਤੇ ਨਾਉ ਨਿਤ ਅੰਤ ਨਾ ਅੰਨ ਗਿਆਨ ਖੰਡ ਮੇ ਗਿਆਨ ਪਰਚੰਡ ਕਿਥੇ ਨਾ ਦਿਨੋਦ ਕੋ ਅਲੰਗ ਸਰਮ ਖੰਡ ਕੀ ਬਾਣੀ ਰੂਪ ਤਿੱਥੇ ਘੜੀ ਤੇ ਖੜੀਏ ਬਹੁਤ ਅਨੂਪ ਆਉਂਦੀਆਂ ਦਾ ਲਾਂ ਤਥਿਆ ਨਾ ਜਾਏ ਜੇ ਕੋ ਕਹੇ ਕਿਥੈ ਮਚਤਾਏ ਤਿੱਥੇ ਘੜੀਏ ਸੁਰਤ ਮਤੇ ਮਨ ਬੁਧੇ ਤਿੱਥੇ ਘੜੀਏ ਸੁਰਾਉ ਸਿਧਾ ਕੀ ਸੁਧ ਕਰਮ ਖੰਡ ਕੀ ਬਾਣੀ ਜੋਰ ਤਿੱਥੇ ਹੋਰ ਨ ਕੋਈ ਹੋਰ ਤਿੱਥੇ ਜੋ ਮਹਾਬਲਸੂਰ ਤਿਨ ਮੇਂ ਰਾਮ ਰਿਆ ਭਰਪੂਰ ਤਿੱਥੇ ਸੀਤੋ ਸੀਤਾ ਮਹਿਮਾ ਮਾਏ ਤਾਂ ਕੇ ਰੂਪ ਨ ਕਥਨੇ ਜਾਏ ਨਾ ਓਏ ਮਰੇ ਨਾ ਠਾਕੇ ਜਾਏ ਜਿਨ ਕੇ ਰਾਮ ਸੈ ਮਨ ਮਾਈ ਥਿਥੇ ਭਗਤੇ ਵਸੇ ਗੇ ਲੋਇ ਕਰੇ ਅਨੰਦ ਸਚਾ ਮਨ ਸੋਇ ਸੱਚੇ ਖੰਡ ਵਸੇ ਨਿਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਕਿਥੇ ਖੰਡ ਮੰਡਲ ਵਰ ਖੰਡ ਜੇ ਕੋ ਕਥੇ ਤਾਂ ਅੰਤ ਨਾ ਅੰਤੇ ਕਿਥੇ ਲੋ ਲੋ ਆਕਾਰ ਜਿਮ ਜਿਮ ਹੁਕਮ ਤੇ ਵੇ ਤੁਕਾਰ ਦੇਖਣ ਕਿਹਨੇ ਕਰੀਚਾਰ ਨਾਮਿਤ ਕਥਨਾ ਕਰਾ ਸਾਜ ਪਰਾਂਧੀਰ ਸੁਨਿਆਰ ਐਰਣ ਮਤ ਵੇਹ ਹਤਿਆਰ ਭੌਖਲਾ ਅਦੰਤ ਤਕਾਉ ਭੰਡ ਭੌ ਅਮਰਤ ਕਿਤ ਢਾਲੇ ਖੜੀਏ ਸਭ ਸਚਿ ਤਕਸ਼ਾਲ ਜਿੰਕੋ ਨਦਰ ਕਰਮ ਤਿਨਕਾਰ नक नदरी नदर निहार सो कौ गुरू पाणी पिया माता हर त महत दिस रात दोए दाई दाया लै सगले जगत चङियां बुरिय आई वाचे भर महदू परो ਜਿਨ੍ਹੇ ਨਾਮ ਧਿਆਇਆ ਏ ਗਏ ਮਸਕਤ ਭਾਲੇ ਨਾਮ ਇਕ ਤੇ ਮੁਖ ਉਜਲੇ ਕੇਤੀ ਛੁਤੀ ਨਾਲ ਜਿਨ੍ਹੇ ਨਾਮ ਧਿਆਇਆ ਏ ਗਏ ਮਸਕਤ ਭਾਲੇ ਨਾਮ ਇਕ ਤੇ ਮੁਖ ਉਜਲੇ ਕੇਤੀ ਛੁਤੀ ਨਾਲ